ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਦੇਖੋ, ਜਿਵੇਂ ਕਿ 5:45 ਵੱਜ ਚੁੱਕੇ ਨੇ ਸ਼ਾਮ ਦੇ, ਤੇ ਆਪਾਂ ਰੈਸਪੀ ਬਣਾਉਣ ਦੀ ਤਿਆਰੀ ਹੈ ਜਿਹੜੀ ਉਹ ਸ਼ੁਰੂ ਕਰਨ ਲੱਗੇ ਹਾਂ। ਤੇ ਦੇਖੋ, ਦਿਨ ਆ ਜਿਹੜਾ ਉਹ ਹਜੇ ਖੜਾ ਏ, ਬੱਚੇ ਖਾਣਾ ਏ ਜਿਹੜਾ ਲੇਟ ਖਾਂਦੇ ਨੇ, ਸੋ ਇਸ ਕਰਕੇ ਆਪਾਂ ਸਬਜ਼ੀ ਹੈ ਜਿਹੜੀ ਥੋੜ੍ਹੀ ਜਿਹੀ ਅੱਜ ਲੇਟ ਹੀ ਬਣਾਵਾਂਗੇ। ਇਹਦੇ ਲਈ ਆਪਾਂ ਨੇ ਕਾਲੇ ਚਨੇ ਸੀਗੇ ਭਿਉਂ ਕੇ ਰੱਖਦੇ ਸੀਗੇ। ਇਹ ਮੈਂ ਇੱਕ ਬਾਟੀ ਕਾਲੇ ਚਨਿਆਂ ਦੀ ਲੈ ਲਈ ਸੀਗੀ। ਇਹ ਅੱਜ ਮੈਂ ਦਿਨੇ ਹੀ ਭਿਉਂਤੇ ਨੇ, ਸਵੇਰੇ, ਰਾਤੀ ਮੈਂ ਭਿਉਣਾ ਇਹਨਾਂ ਨੂੰ ਭੁੱਲ ਗਈ ਸੀਗੀ। ਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਪਾਣੀਆਂ ਦੇ ਵਿੱਚ ਧੋ ਕੇ ਸਾਫ਼ ਕਰ ਲੈਣਾ। ਜਿਹੜੇ ਪਾਣੀ ਦੇ ਨਾਲ ਆਪਾਂ ਨੇ ਚਨੇ ਭਿਉਂਤੇ ਸੀਗੇ, ਉਹ ਪਾਣੀ ਆ ਜਿਹੜਾ ਆਪਾਂ ਨੇ ਸਾਰਾ ਬਾਹਰ ਕੱਢ ਲੈਣਾ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਵਾਰ ਚੰਗੇ ਸਾਫ਼ ਪਾਣੀ ਦੇ ਨਾਲ ਧੋ ਲਵਾਂਗੇ। ਤੇ ਆਪਾਂ ਜਦੋਂ ਚਨੇ ਭਿਉਂਤੇ ਸੀਗੇ ਤਾਂ ਇਹਦੇ ਵਿੱਚ ਮੈਂ ਇੱਕ ਚਮਚਾ ਜਿਹੜਾ ਨੂਣ ਦਾ ਪਾਤਾ ਸੀਗਾ। ਤੇ ਬਾਕੀ ਜਿਹੜਾ ਆਪਾਂ ਇੱਕ ਵਾਰ ਦੁਬਾਰਾ ਤੋਂ ਨੂਣ ਐਡ ਕਰਾਂਗੇ, ਉਹ ਆਪਾਂ ਚਨਿਆਂ ਨੂੰ ਉਬਾਲਣ ਵੇਲੇ ਕਰਾਂਗੇ। ਤੇ ਦੇਖੋ, ਆਪਾਂ ਨੇ ਤਿੰਨ ਚਾਰ ਪਾਣੀਆਂ ਦੇ ਵਿੱਚ ਜਿਹੜੇ ਚਨੇ ਆ ਉਹ ਧੋ ਲਏ ਨੇ ਤੇ ਪਾਣੀ ਬਿਲਕੁਲ ਸਾਫ਼ ਹੋ ਗਿਆ। ਇੱਧਰ ਆਪਾਂ ਚੁੱਲ੍ਹੇ ਉੱਪਰ ਅੱਗ ਬਾਲ ਲਈ ਆ ਤੇ ਪਤੀਲੇ ਦੇ ਵਿੱਚ ਪਾਣੀ ਆਪਾਂ ਨੇ ਉਬਲਣ ਦੇ ਲਈ ਰੱਖ ਦਿੱਤਾ ਸੀਗਾ ਤੇ ਚਨੇ ਵੀ ਆਪਾਂ ਬਾਹਰ ਲੈ ਆਏ ਸੀਗੇ। ਤੇ ਪਾਣੀ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਇਹ ਜਿਹੜਾ ਗਰਮ ਹੋ ਗਿਆ ਏ। ਤੇ ਹੁਣ ਆਪਾਂ ਇੱਕ ਝਰਨੀ ਦੇ ਨਾਲ ਚਨੇ ਨੇ ਜਿਹੜੇ ਉਹ ਆਪਾਂ ਨੇ ਪਤੀਲੇ ਦੇ ਵਿੱਚ ਪਾ ਲੈਣੇ ਨੇ। ਤੇ ਆਪਾਂ ਇੱਦਾਂ ਵੀ ਇਹਨਾਂ ਨੂੰ ਪਾ ਸਕਦੇ ਸੀਗੇ, ਤੇ ਇੱਕ ਹੱਥ ਦੇ ਵਿੱਚ ਕੈਮਰਾ ਫੜਿਆ ਹੋਣ ਕਰਕੇ ਮੈਂ ਜਿਹੜੀ ਝਰਨੀ ਦੀ ਸਹਾਇਤਾ ਦੇ ਨਾਲ ਇਹਦੇ ਵਿੱਚ ਪਾਏ ਨੇ। ਤੇ ਹੁਣ ਆਪਾਂ ਇਹਦੇ ਵਿੱਚ 1.5 ਕੁ ਚਮਚਾ ਹੈ ਜਿਹੜਾ ਨੂਣ ਦਾ ਪਾ ਦੇਣਾ। ਨੂਣ ਆਪਾਂ ਪਹਿਲਾਂ ਘੱਟ ਹੀ ਪਾਵਾਂਗੇ ਤੇ ਬਾਕੀ ਨੂਣ ਆ ਜਿਹੜਾ ਆਪਾਂ ਉਹ ਤੜਕੇ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਨੇ ਪਤੀਲਾ ਜਿਹੜਾ ਆਪਣਾ ਢੱਕ ਦਿੱਤਾ ਏ ਤੇ ਚਨਿਆਂ ਨੂੰ ਰਿੱਝਦੇ ਹੋਏ ਘੰਟਾ ਕੁ ਤਕਰੀਬਨ ਹੋ ਚੁੱਕਿਆ ਏ। ਤੇ ਹਵਾ ਚੱਲਣ ਕਰਕੇ ਅੱਗ ਆ ਜਿਹੜੀ ਉਹ ਵੀ ਥੋੜ੍ਹਾ ਜਿਹਾ ਸੇਕ ਘੱਟ ਦਿੰਦੀ ਆ। ਤੇ ਇੱਧਰ ਹੁਣ ਚਨੇ ਨੇ ਜਿਹੜੇ ਆਪਾਂ ਇੱਕ ਵਾਰ ਚੈੱਕ ਕਰ ਲੈਣੇ ਨੇ। ਇਹ ਦੇਖੋ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਚਨੇ ਆਪਣੇ ਬਿਲਕੁਲ ਪੱਕ ਗਏ ਨੇ ਤੇ ਚੰਗੀ ਤਰ੍ਹਾਂ ਜਿਹੜੇ ਨੇ ਇਹ ਮੈਸ਼ ਹੋ ਰਹੇ ਨੇ। ਤੇ ਹੁਣ ਆਪਾਂ ਵਾਪਸ ਇਹਨਾਂ ਨੂੰ ਵਿੱਚ ਪਾ ਦੇਵਾਂਗੇ। ਤੇ ਹੁਣ ਆਪਾਂ ਪਤੀਲੇ ਨੂੰ ਆ ਜਿਹੜਾ ਥੱਲੇ ਉਤਾਰ ਲਵਾਂਗੇ। ਥੱਲੇ ਉਤਾਰ ਕੇ ਆਪਾਂ ਪਤੀਲੇ ਦੇ ਵਿੱਚੋਂ ਚਨੇ ਨੇ ਜਿਹੜੇ ਸਾਰੇ ਉਹਨਾਂ ਨੂੰ ਆਪਾਂ ਨੇ ਬਾਹਰ ਕੱਢ ਲੈਣਾ। ਤੇ ਨਾਲ ਹੀ ਆਪਾਂ ਨੇ ਜਿਹੜਾ ਪਾਣੀ ਆ ਉਹ ਵੀ ਕੱਢ ਲੈਣਾ ਏ ਤੇ ਉਹਨੂੰ ਆਪਾਂ ਨੇ ਵੇਸਟ ਨਹੀਂ ਕਰਨਾ, ਉਹ ਆਪਾਂ ਬਾਅਦ ਵਿੱਚ ਤੜਕੇ ਦੇ ਵਿੱਚ ਆ ਜਿਹੜਾ ਇਸਤੇਮਾਲ ਕਰ ਲਾਂਗੇ। ਜੇਕਰ ਆਪਾਂ ਨੂੰ ਪਾਣੀ ਘੱਟ ਲੱਗੂਗਾ ਤਰੀ ਤਾਂ ਆਪਾਂ ਹੋਰ ਵੀ ਪਾਣੀ ਆ ਜਿਹੜਾ ਇਹਦੇ ਵਿੱਚ ਪਾ ਲਵਾਂਗੇ। ਤੇ ਦੇਖੋ, ਇਸੇ ਤਰ੍ਹਾਂ ਸਾਰੇ ਚਨੇ ਨੇ ਜਿਹੜੇ ਆਪਾਂ ਨੇ ਉਹ ਇੱਕ ਤੁਸਕ ਦੇ ਵਿੱਚ ਕੱਢ ਲੈਣੇ ਨੇ। ਤੇ ਨਾਲ ਹੀ ਜਿਹੜਾ ਇਹਦਾ ਪਾਣੀ ਸੀਗਾ ਉਬਲਿਆ ਹੋਇਆ ਨਮਕ ਵਾਲਾ ਆਪਾਂ ਨੇ ਉਹ ਵੀ ਕੱਢ ਲੈਣਾ।
ਤੇ ਆਪਾਂ ਇਹਨੂੰ ਫਿਰ ਤੜਕੇ ਦੇ ਵਿੱਚ ਪਾਵਾਂਗੇ। ਤੇ ਇਹ ਆਪਾਂ ਨੂੰ ਪਾਣੀ ਆ ਜਿਹੜਾ ਵੇਸਟ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਜਿਹੜੀ ਤਰੀ ਆ ਸਬਜ਼ੀ ਦੀ, ਉਹ ਬਹੁਤ ਹੀ ਟੇਸਟੀ ਬਣਦੀ ਆ ਤੇ ਚਨੇ ਨੇ ਜਿਹੜੇ ਬਹੁਤ ਹੀ ਤਾਕਤਵਰ ਹੁੰਦੇ ਨੇ, ਤੇ ਆਪਾਂ ਨੂੰ ਇਹਨਾਂ ਦਾ ਪਾਣੀ ਦੇ ਵਿੱਚ ਵੀ ਜਿਹੜਾ ਨਿਊਟ੍ਰੀਸ਼ਨ ਮਿਲਦਾ ਏ, ਉਹ ਵੀ ਲੈਣਾ ਚਾਹੀਦਾ। ਤੇ ਇੱਧਰ ਹੁਣ ਆਪਾਂ ਨੇ ਇੱਕ ਕੁੰਡੀ ਦੇ ਵਿੱਚ ਮੈਂ ਲਸਣ ਦੀ 1 ਤੋਂ 1.5 ਕੁ ਜਿਹੜੀ ਗੱਠੀ ਆ ਉਹ ਛਿੱਲ ਕੇ ਰੱਖੀ ਹੋਈ ਤੀ। 7-8 ਜਿਹੜੇ ਪਿਆਜ਼ ਨੇ ਆਪਾਂ ਨੇ ਛੋਟੇ ਸਾਈਜ਼ ਦੇ, ਉਹ ਵੀ ਕੱਟ ਕੇ ਰੱਖੇ ਹੋਏ ਸੀਗੇ। ਤੇ ਇੱਧਰ ਆਪਾਂ ਨੇ ਮਿਰਚਾਂ ਨੇ ਜਿਹੜੀਆਂ ਆਪਣੇ ਕੋਲ ਜਿੰਨੀਆਂ ਵੀ ਬਚਦੀਆਂ ਮਿਰਚਾਂ ਪਈਆਂ ਸੀ, ਆਪਾਂ ਨੇ ਧੋ ਕੇ ਸਾਫ਼ ਕਰਕੇ ਇੱਕ ਸਾਈਡ 'ਤੇ ਰੱਖ ਲਈਆਂ ਨੇ। ਤੇ ਆਪਾਂ ਨੇ 7-8 ਮਿਰਚਾਂ ਨੇ ਜਿਹੜੀਆਂ ਉਹ ਆਪਾਂ ਨੇ ਚਨਿਆਂ ਨੂੰ ਤੜਕਾ ਲਾਉਣ ਦੇ ਲਈ ਪਾਈਆਂ ਨੇ। ਤੇ ਨਾਲ ਹੀ 2 ਚਮਚੇ ਇਹਦੇ ਵਿੱਚ ਆਪਾਂ ਨੇ ਜਿਹੜੇ ਆ, 1.5 ਕੁ ਚਮਚਾ ਲਿਆ ਮੈਂ ਇਹਦੇ ਵਿੱਚ ਨੂਣ ਦਾ। ਇਹ ਆਪਣਾ ਸੇਂਧਾ ਨਮਕ ਹੈ, ਇਹ ਜ਼ਿਆਦਾ ਤੇਜ਼ ਨਹੀਂ ਹੁੰਦਾ ਹੈਗਾ, ਇਸ ਕਰਕੇ ਇਹਦੇ 1.5 ਤੋਂ 2 ਚਮਚੇ ਨੇ ਜਿਹੜੇ ਸਬਜ਼ੀ ਦੇ ਵਿੱਚ ਆਰਾਮ ਨਾਲ ਪੈ ਜਾਂਦੇ ਨੇ। ਤੇ ਆਪਾਂ ਨੇ 1.5 ਕੁ ਚਮਚਾ ਹੀ ਇਹਦੇ ਵਿੱਚ ਹਲਦੀ ਦਾ ਪਾਇਆ ਹੈ ਤੇ ਚਮਚੇ ਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਜਵੈਣ ਪਾ ਲਾਂਗੇ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਕਾਲੀ ਮਿਰਚ ਦਾ ਪਾਊਡਰ ਪਾ ਲਾਂਗੇ। ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਜੀਰੇ ਦਾ ਵੀ ਐਡ ਕੀਤਾ ਤੇ ਉਹ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ ਸੀਗੀ। ਤੇ ਚਮਚੇ ਦਾ ਚੌਥਾ ਕੁ ਹਿੱਸਾ ਜਿਹੜਾ ਆਪਾਂ ਇਹਦੇ ਵਿੱਚ ਕਾਲੀ ਮਿਰਚ ਲਈ ਆ। ਤੇ ਬਾਕੀ ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਆਪਾਂ ਨੇ ਰੱਖੀਆਂ ਨੇ ਇਹਦੇ ਲਈ, ਇਹਨਾਂ ਦਾ ਇਸਤੇਮਾਲ ਆਪਾਂ ਬਾਅਦ ਵਿੱਚ ਕਰਾਂਗੇ, ਇਹ ਵੀ ਤੁਹਾਨੂੰ ਮੈਂ ਬਾਅਦ ਵਿੱਚ ਦਿਖਾਉਂਗੀ। ਪਹਿਲਾਂ ਆਪਾਂ ਜਿਹੜਾ ਤੜਕੇ ਦੀ ਤਿਆਰੀ ਕਰ ਲਈਏ ਤੇ ਤੜਕਾ ਜਿਹੜਾ ਆਪਾਂ ਲਾ ਕੇ ਆ ਸਬਜ਼ੀ ਰਿੱਝਣ ਦੇ ਲਈ ਧਰ ਦਿੰਨੇ ਆ। ਉਸ ਤੋਂ ਬਾਅਦ ਜਿਹੜੀਆਂ ਬਾਕੀ ਬਚਦੀਆਂ ਹਰੀਆਂ ਮਿਰਚਾਂ ਨੇ ਉਹ ਆਪਾਂ ਬਾਅਦ ਵਿੱਚ ਤਿਆਰ ਕਰਾਂਗੇ। ਤੇ ਹੁਣ ਆਪਾਂ ਨੇ ਕੁੰਡੀ ਸੋਟੇ ਦੇ ਨਾਲ ਹੀ ਆ ਜਿਹੜਾ ਇਹ ਤੜਕਾ ਏ ਉਹ ਤਿਆਰ ਕਰਨਾ ਏ। ਜੇਕਰ ਤੁਹਾਡੇ ਕੋਲ ਚੌਪਰ ਹੋਵੇ ਤਾਂ ਤੁਸੀਂ ਉਹਦੇ ਨਾਲ ਵੀ ਬਣਾ ਸਕਦੇ ਹੋ, ਪਰ ਜਿਵੇਂ ਕਿ ਪਿੰਡਾਂ ਵਿੱਚ ਪਹਿਲਾਂ ਜ਼ਿਆਦਾਤਰ ਜਿਹੜੀਆਂ ਇਹ ਮਿਕਸੀਆਂ ਵਗੈਰਾ, ਆਪਣੇ ਜਿਹੜੇ ਇਲੈਕਟ੍ਰੋਨਿਕ ਪ੍ਰੋਡਕਟ ਹੁਣ ਨਹੀਂ ਸੀ ਹੁੰਦੇ ਹੈਗੇ ਤੇ ਚੌਪਰ ਵਗੈਰਾ ਵੀ ਉਦੋਂ ਇੰਨੇ ਨਹੀਂ ਸੀ ਆਏ, ਉਦੋਂ ਜਿਹੜਾ ਕਿ ਮਸਾਲਾ ਇਹ ਕੁੰਡੀ ਸੋਟੇ ਦੇ ਵਿੱਚ ਹੀ ਕੁੱਟਿਆ ਜਾਂਦਾ ਸੀਗਾ। ਤੇ ਆਪਣਾ ਮਸਾਲਾ ਕੁੱਟ ਲਿਆ ਏ ਆਪਾਂ, ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਤੜਕੇ ਦੇ ਲਈ ਪਤੀਲਾ ਏ ਜਿਹੜਾ ਚੁੱਲ੍ਹੇ ਉੱਪਰ ਰੱਖ ਲਿਆ ਏ ਤੇ ਇਹਦੇ ਵਿੱਚ ਆਪਾਂ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਵਾਂਗੇ। ਅਸੀਂ ਜ਼ਿਆਦਾਤਰ ਆ ਜਿਹੜਾ ਸਰ੍ਹੋਂ ਦਾ ਤੇਲ ਹੀ ਇਸਤੇਮਾਲ ਕਰਦੇ ਹਾਂ। ਤੁਸੀਂ ਰਿਫਾਇੰਡ ਤੇਲ ਵੀ ਲੈ ਸਕਦੇ ਹੋ, ਦੇਸੀ ਘਿਓ ਵੀ ਲੈ ਸਕਦੇ ਹੋ, ਤੇ ਇਹ ਤੁਹਾਡੀ ਚੋਇਸ ਆ, ਤੁਸੀਂ ਜਿੱਦਾਂ ਦਾ ਵੀ ਤੇਲ ਘੀ ਖਾਣਾ ਪਸੰਦ ਕਰਦੇ ਹੋ। ਤੇ ਆਪਾਂ ਨੇ 2 ਕੜਛੀਆਂ ਨੇ ਜਿਹੜੀਆਂ ਸਰ੍ਹੋਂ ਦੇ ਤੇਲ ਦੀਆਂ ਲੈ ਲਈਆਂ ਨੇ ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ ਜਦੋਂ ਤੱਕ ਕਿ ਇਹਦੀ ਕੜੱਤਣ ਆ ਸਾਰੀ ਉਹ ਬਾਹਰ ਨਹੀਂ ਆ ਜਾਂਦੀ। ਤੇ ਆਪਣਾ ਤੇਲ ਆ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ ਏ ਤੇ ਹੁਣ ਆਪਾਂ ਜਿਹੜਾ ਮਸਾਲਾ ਕੁੱਟ ਕੇ ਰੱਖਿਆ ਹੋਇਆ ਉਹਨੂੰ ਆਪਾਂ ਨੇ ਤੇਲ ਦੇ ਵਿੱਚ ਪਾ ਲੈਣਾ ਤੇ ਆਪਾਂ ਇੱਕ ਵਾਰ ਇਹਨੂੰ ਕੜਛੀ ਦੇ ਨਾਲ ਹਿਲਾ ਲਵਾਂਗੇ। ਤੇ ਜਿਹੜਾ ਬਾਕੀ ਆਪਣਾ ਮਸਾਲਾ ਏ ਉਹਨੂੰ ਵੀ ਆਪਾਂ ਨੇ ਇਸੇ ਤਰ੍ਹਾਂ ਹੀ ਸਾਰਾ ਇਹ ਜਿਹੜਾ ਪਤੀਲੇ ਦੇ ਵਿੱਚ ਪਾ ਲੈਣਾ।
ਤੇ ਆਪਾਂ ਨੇ ਚੰਗੀ ਤਰ੍ਹਾਂ ਮਸਾਲੇ ਨੂੰ ਜਿਹੜਾ ਹਿਲਾ ਲੈਣਾ ਤੇ ਮੱਠੀ ਮੱਠੀ ਅੱਗ ਦੇ ਉੱਪਰ ਆਪਾਂ ਇਹਨੂੰ ਪੱਕਣ ਦੇ ਲਈ ਰੱਖ ਦੇਵਾਂਗੇ। ਤੇ ਇੱਧਰ ਆਪਾਂ ਨੇ ਥੋੜ੍ਹੇ ਜਿਹੇ ਇੱਕ ਝਰਨੀ ਆ ਜਿਹੜੀ ਛੋਲਿਆਂ ਦੀ ਮੈਂ ਕੱਢ ਕੇ ਰੱਖ ਲਈ ਆ, ਤੇ ਇਹਨੂੰ ਹੁਣ ਆਪਾਂ ਨੇ ਕੁੰਡੀ ਸੋਟੇ ਦੇ ਵਿੱਚ ਚੰਗੀ ਤਰ੍ਹਾਂ ਕੁੱਟ ਲੈਣਾ ਤਾਂ ਕਿ ਜਿਹੜੀ ਆਪਣੀ ਤਰੀ ਆ ਉਹ ਗਾੜ੍ਹੀ ਜਿਹੀ ਹੋ ਜਾਵੇ। ਤੇ ਕਈ ਲੋਕ ਕੀ ਨੇ ਕਿ ਇਹਨਾਂ ਨੂੰ ਬਗੈਰ ਕੁੱਟੇ ਹੀ ਪਾ ਲੈਂਦੇ ਨੇ, ਸਾਬਤ ਹੀ ਚਨਿਆਂ ਨੂੰ ਪਾਉਂਦੇ ਨੇ। ਤੇ ਆਪਾਂ ਇਹ ਜਿਹੜੇ ਆਪਣੇ ਬੱਚੇ ਗਾੜ੍ਹੀ ਗਾੜ੍ਹੀ ਤਰੀ ਆ ਜਿਹੜੀ ਉਹ ਪਸੰਦ ਕਰਦੇ ਨੇ, ਇਸ ਕਰਕੇ ਆਪਾਂ ਥੋੜ੍ਹੇ ਜਿਹੇ ਚਨੇ ਨੇ ਜਿਹੜੇ ਉਹ ਕੁੱਟ ਲੈਂਦੇ ਹਾਂ ਤੇ ਇਹਦੇ ਨਾਲ ਤਰੀ ਆਪਣੀ ਬਿਲਕੁਲ ਵਧੀਆ ਬਣ ਜੂਗੀ। ਤੇ ਹੁਣ ਆਪਾਂ ਨੇ ਥੋੜ੍ਹਾ ਜਿਹਾ ਜਿਹੜਾ ਆਪਣਾ ਪਾਣੀ ਸੀਗਾ ਉਬਲਿਆ ਹੋਇਆ, ਉਹ ਐਡ ਕਰ ਦੇਣਾ ਮਸਾਲੇ 'ਚ ਤਾਂ ਕਿ ਆਪਣਾ ਮਸਾਲਾ ਹੈ ਜਿਹੜਾ ਥੱਲੇ ਨਾ ਲੱਗੇ। ਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਰਝਾ ਲੈਣਾ। ਤੇ ਹੁਣ ਇੱਧਰ ਆਪਾਂ ਜਿਹੜੇ ਚਨੇ ਨੇ ਇਹਨਾਂ ਨੂੰ ਵੀ ਕੁੱਟ ਲਵਾਂਗੇ ਤੇ ਕੁੱਟ ਕੇ ਆਪਾਂ ਨੇ ਇੱਕ ਸਾਈਡ 'ਤੇ ਫਿਲਹਾਲ ਰੱਖ ਲੈਣੇ ਨੇ, ਤੇ ਉੱਧਰ ਆਪਾਂ ਜਿਹੜਾ ਆਪਣਾ ਮਸਾਲਾ ਏ ਉਹ ਚੰਗੀ ਤਰ੍ਹਾਂ ਪਕਾਵਾਂਗੇ। ਤੇ ਦੇਖੋ, ਮਸਾਲਾ ਜਿਹੜਾ ਆਪਣਾ ਰਿੱਝਣ ਲੱਗ ਗਿਆ ਏ ਤੇ ਤੇਲ ਆ ਜਿਹੜਾ ਉਹ ਵੀ ਮਸਾਲੇ ਨੇ ਛੱਡਣਾ ਸ਼ੁਰੂ ਕਰਤਾ ਏ। ਤੇ ਹੁਣ ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਨਾਲ ਕੀ ਹੈ ਕਿ ਰੰਗਤ ਆ ਜਿਹੜੀ ਆਪਣੀ ਸਬਜ਼ੀ ਦੀ ਉਹ ਵਧੀਆ ਆ ਜੂਗੀ। ਤੇ ਹੁਣ ਆਪਾਂ ਨੇ ਇਹਨੂੰ ਵੀ ਚੰਗੀ ਤਰ੍ਹਾਂ ਵਿੱਚ ਭੁੰਨ ਲੈਣਾ ਤੜਕੇ ਦੇ। ਤੇ ਦੇਖੋ, ਜਿਹੜਾ ਕਲਰ ਆ ਕਿੰਨਾ ਵਧੀਆ ਮਸਾਲੇ ਦਾ ਆਇਆ, ਤੇ ਮਸਾਲਾ ਜਿਹੜਾ ਆਪਣਾ ਹੁਣ ਚੰਗੀ ਤਰ੍ਹਾਂ ਭੁੱਜ ਗਿਆ ਹੈ ਤੇ ਮਸਾਲੇ ਨੇ ਤੇਲ ਆ ਉਹ ਵੀ ਛੱਡ ਦਿੱਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਛੋਲੇ ਤੇ ਆਲੂ ਵੀ ਮੇਰੇ ਕੱਟ ਕੇ ਰੱਖੇ ਹੋਏ ਨੇ, ਆਪਾਂ ਆਲੂ ਵੀ ਇਹਨਾਂ ਦੇ ਵਿੱਚ ਪਾਵਾਂਗੇ। ਤੇ ਹੁਣ ਆਪਣੇ ਆਲੂ ਕੱਟ ਕੇ ਧੋ ਕੇ ਰੱਖੇ ਹੋਏ ਸੀਗੇ ਪਾਣੀ ਦੇ ਵਿੱਚ, ਆਪਾਂ ਨੇ ਆਲੂ ਐਡ ਕਰ ਲੈਣੇ ਨੇ। ਆਲੂਆਂ ਨੂੰ ਆਪਾਂ ਮਸਾਲੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਮਸਾਲੇ ਦੇ ਨਾਲ ਰਝਾਵਾਂਗੇ। ਆਪਾਂ ਨੇ 2 ਤੋਂ 4 ਮਿੰਟ ਆ ਜਿਹੜੇ ਮਸਾਲੇ ਦੇ ਵਿੱਚ ਆਲੂ ਨੇ ਪਾ ਕੇ ਰਝਾ ਲੈਣੇ ਨੇ ਤਾਂ ਕਿ ਜਿਹੜਾ ਨੂਣ ਮਿਰਚ ਆ ਆਲੂਆਂ ਦੇ ਵਿੱਚ ਰਚ ਸਕੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ। ਪਾਣੀ ਦੇ ਨਾਲ ਕੀ ਆ ਕਿ ਜਿਹੜਾ ਆਪਣਾ ਮਸਾਲਾ ਹੈ ਉਹ ਵੀ ਥੱਲੇ ਨਹੀਂ ਲੱਗੂਗਾ ਤੇ 3 ਤੋਂ 4 ਮਿੰਟ ਜਿਹੜੇ ਆਪਾਂ ਆਲੂ ਪਕਾਉਣੇ ਨੇ ਇਹ ਵੀ ਆਪਣੇ ਚੰਗੀ ਤਰ੍ਹਾਂ ਪੱਕ ਜਾਣਗੇ। ਤੇ ਦੇਖੋ, ਜਿਹੜਾ ਕਲਰ ਆ ਸਬਜ਼ੀ ਦਾ ਇਹ ਵੀ ਬਹੁਤ ਵਧੀਆ ਆਇਆ ਏ। ਤੇ ਹੁਣ ਆਪਾਂ 3 ਤੋਂ 4 ਮਿੰਟ ਦੇ ਲਈ ਇਹਨਾਂ ਨੂੰ ਪੱਕਣ ਦੇ ਲਈ ਰੱਖ ਦੇਵਾਂਗੇ।
ਤੇ ਦੇਖੋ, 4 ਮਿੰਟ ਹੋ ਗਏ ਨੇ ਤੇ ਆਪਣੇ ਜਿਹੜੇ ਆਲੂ ਨੇ ਉਹ ਰਿੱਝਣ ਲੱਗ ਗਏ ਸੀਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਚਨੇ ਕੁੱਟ ਕੇ ਰੱਖੇ ਹੋਏ ਨੇ, ਉਹ ਪਾ ਲੈਣੇ ਨੇ। ਇਹ ਚਨਿਆਂ ਦੇ ਨਾਲ ਕੀ ਹੈ ਕਿ ਸਬਜ਼ੀ ਆਪਣੀ ਵਧੀਆ ਗਾੜ੍ਹੀ ਹੋ ਜੂਗੀ। ਤੇ ਬੱਚੇ ਨੇ ਜਿਹੜੇ ਕਈ ਵਾਰ ਚਨੇ ਨੇ ਉਹ ਕੱਢ ਕੇ ਸੁੱਟ ਦਿੰਦੇ ਨੇ, ਪਰ ਆਪਣੇ ਬੱਚੇ ਕੀ ਨੇ ਕਿ ਵੱਡੇ ਹੋ ਗਏ ਨੇ, ਕਈ ਛੋਟੇ ਬੱਚੇ ਹੁੰਦੇ ਨੇ ਉਹ ਚਨੇ ਨਹੀਂ ਖਾਂਦੇ ਹੈਗੇ। ਇਸ ਕਰਕੇ ਜਿਨ੍ਹਾਂ ਦੇ ਬੱਚੇ ਚਨੇ ਨਹੀਂ ਖਾਂਦੇ ਹੈਗੇ, ਉਹ ਸਾਰੇ ਚਨੇ ਨੇ ਜਿਹੜੇ ਉਹਨਾਂ ਨੂੰ ਬਿਲਕੁਲ ਮੈਸ਼ ਕਰਕੇ ਵੀ ਆ ਜਿਹੜਾ ਸਬਜ਼ੀ ਦੇ ਵਿੱਚ ਪਾ ਸਕਦੇ ਆ। ਇਹ ਜਿਹੜੀ ਸਬਜ਼ੀ ਆ, ਇਹ ਬਹੁਤ ਹੀ ਰਿਚ ਪ੍ਰੋਟੀਨ ਹੁੰਦੀ ਆ। ਇਹ ਆਪਾਂ ਨੂੰ ਹਫਤੇ ਦੇ ਵਿੱਚ 3-4 ਵਾਰ ਆ ਜਿਹੜੀ ਬਣਾ ਲੈਣੀ ਚਾਹੀਦੀ ਆ। ਤੇ ਇੱਧਰ ਜਿਹੜੀਆਂ ਆਪਣੀਆਂ ਬਚੀਆਂ ਹੋਈਆਂ ਮਿਰਚਾਂ ਸੀਗੀਆਂ, ਉਹ ਆਪਾਂ ਅੱਜ ਇਹਨਾਂ ਦਾ ਇਹ ਜਿਹੜਾ ਦਹੀਂ ਦੇ ਵਿੱਚ ਪਾ ਕੇ ਖਾਣ ਨੂੰ ਜਿਹੜਾ ਨੂਣ ਮਿਰਚਾ ਜਿਹੜਾ ਇਹ ਤਿਆਰ ਕਰਕੇ ਰੱਖਾਂਗੇ ਇਹ ਮਸਾਲਾ। ਤੇ ਇਹ ਮਿਰਚਾਂ ਸੀਗੀਆਂ, ਇੱਕ ਛੋਟੀ ਕੌਲੀ ਦੇ ਕਰੀਬ ਭਰ ਕੇ ਮੈਂ ਮਿਰਚਾਂ ਲੈ ਲਈਆਂ ਸੀ, ਗਿਣਤੀ ਤਾਂ ਮੈਂ ਇਹਨਾਂ ਦੀ ਨਹੀਂ ਸੀ ਕੀਤੀ। ਤੇ ਇਹਦੇ ਵਿੱਚ ਆਪਾਂ 2 ਚਮਚੇ ਨੇ ਜਿਹੜੇ ਉਹ ਨੂਣ ਦੇ ਪਾ ਲੈਣੇ ਨੇ। ਆਪਾਂ ਨੇ ਪੌਣਾ ਕੁ ਚਮਚਾ ਇਹਦੇ ਵਿੱਚ ਜੀਰੇ ਦਾ ਪਾਇਆ ਤੇ ਅੱਧਾ ਕੁ ਚਮਚਾ ਇਹਦੇ ਵਿੱਚ ਆਪਾਂ ਨੇ ਕਾਲੀਆਂ ਮਿਰਚਾਂ ਪਾ ਲੈਣੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਤੇ ਉੱਧਰ ਜਿਹੜੀ ਸਬਜ਼ੀ ਸੀਗੀ ਉਹ ਆਪਾਂ ਨੇ ਰਿੱਝਣ ਦੇ ਲਈ ਰੱਖ ਦਿੱਤੀ ਆ। ਤੇ ਆਪਾਂ ਹੁਣ ਫਰੀ ਵਾਲਾ ਕੰਮ ਸੀਗਾ ਤੇ ਆਪਾਂ ਸੋਚਿਆ ਕਿ ਜਿਹੜਾ ਇਹ ਬਚਦੀਆਂ ਮਿਰਚਾਂ ਨੇ ਇਹਨਾਂ ਨੂੰ ਵੀ ਆਪਾਂ ਯੂਜ਼ ਕਰ ਲਈਏ। ਤੇ ਇਹ ਮਿਰਚਾਂ ਜਿਹੜੀਆਂ ਆਪਾਂ ਕੁੱਟ ਕੇ ਰੱਖ ਲੈਂਦੇ ਹਾਂ, ਇਹ ਜੇਕਰ ਆਪਣੇ ਕੋਲ ਮਹਿਮਾਨ ਆਏ ਹੋਏ ਨੇ, ਬੂੰਦੀ ਵੀ ਨਹੀਂ ਹੈਗੀ ਆ ਘਰੇ, ਆਪਾਂ ਬੂੰਦੀ ਰਾਇਤਾ ਬਣਾਉਣਾ, ਤਾਂ ਤੁਸੀਂ ਇਹ ਕੱਲੀਆਂ ਮਿਰਚਾਂ ਨੇ ਜਿਹੜੀਆਂ ਇਹ ਵੀ ਪਾ ਕੇ ਦਹੀਂ ਦੇ ਵਿੱਚ ਦੇ ਸਕਦੇ ਹੋ। ਇਹਦੇ ਨਾਲ ਦਹੀਂ ਆ ਜਿਹੜਾ ਬਹੁਤ ਹੀ ਸਵਾਦਿਸ਼ਟ ਬਣ ਜਾਂਦਾ। ਜਿਹੜੇ ਦਹੀਂ ਖਾਣਾ ਨਹੀਂ ਵੀ ਪਸੰਦ ਕਰਦੇ, ਉਹ ਜਿਹੜਾ ਇਹ ਮਸਾਲਾ ਪਾ ਕੇ ਖਾਣਗੇ ਤਾਂ ਉਹਨਾਂ ਨੂੰ ਦਹੀਂ ਆ ਜਿਹੜਾ ਬਹੁਤ ਵਧੀਆ ਲੱਗੂਗਾ। ਤੇ ਇੱਧਰ ਆਪਾਂ ਨੇ ਸਬਜ਼ੀ ਆ ਜਿਹੜੀ ਇੱਕ ਵਾਰ ਚੈੱਕ ਕਰ ਲੈਣੀ ਆ ਤੇ ਇੱਕ ਵਾਰ ਆਪਾਂ ਕੜਛੀ ਦੇ ਨਾਲ ਹਿਲਾ ਦੇਵਾਂਗੇ। ਤੇ ਆਪਣੀ ਸਬਜ਼ੀ ਜਿਹੜੀ ਰਿੱਝਣ ਲੱਗ ਗਈ ਸੀ ਤੇ ਆਪਾਂ ਥੋੜ੍ਹਾ ਜਿਹਾ ਟਾਈਮ ਇਹਨੂੰ ਹੋਰ ਪਕਾਵਾਂਗੇ। 10 ਤੋਂ 12 ਕੁ ਮਿੰਟ ਤੱਕ ਆਪਾਂ ਹੋਰ ਰਿਝਾ ਲੈਣੀ ਆ ਇਹ, ਤਾਂ ਕਿ ਆਲੂ ਨੇ ਜਿਹੜੇ ਇਹਦੇ ਚੰਗੀ ਤਰ੍ਹਾਂ ਪੱਕ ਜਾਣ। ਤੇ ਇੱਧਰ ਜਿਹੜੀਆਂ ਹਰੀਆਂ ਮਿਰਚਾਂ ਨੇ ਆਪਾਂ ਨੇ ਬਰੀਕ ਕੁੱਟ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਨੇ ਹੁਣ ਦਹੀਂ ਦੇ ਵਿੱਚ ਪਾ ਕੇ ਆ ਜਿਹੜਾ ਇਹ ਖਾ ਸਕਦੇ ਆ। ਇਹਨਾਂ ਨੂੰ ਆਪਾਂ ਨੇ ਇੱਕ ਏਅਰ ਟਾਈਟ ਡੱਬੀ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਰੱਖ ਲੈਣਾ ਹੈ। ਜਦੋਂ ਵੀ ਆਪਾਂ ਦਹੀਂ ਜਾਂ ਬੂੰਦੀ ਰਾਇਤਾ ਬਣਾਉਣਾ ਆਪਾਂ ਤਾਂ ਇਹਨਾਂ ਦਾ ਇਸਤੇਮਾਲ ਆ ਜਿਹੜਾ ਚੰਗੀ ਤਰ੍ਹਾਂ ਕਰ ਲੈਣਾ। ਜਿਹੜੇ ਦਹੀਂ ਖਾਣਾ ਨਹੀਂ ਪਸੰਦ ਕਰਦੇ ਹੈਗੇ, ਮੈਨੂੰ ਵੀ ਦਹੀਂ ਆ ਜਿਹੜਾ ਬਹੁਤ ਘੱਟ ਪਸੰਦ ਆ। ਜੇਕਰ ਇਹ ਹਰੀਆਂ ਮਿਰਚਾਂ ਦਾ ਮਸਾਲਾ ਮੇਰੇ ਕੋਲ ਕੁੱਟ ਕੇ ਰੱਖਿਆ ਹੁੰਦਾ ਤਾਂ ਮੈਂ ਦਹੀਂ ਖਾ ਲੈਂਦੀ ਹਾਂ, ਫਿਰ ਮੈਨੂੰ ਬਹੁਤ ਹੀ ਟੇਸਟੀ ਲੱਗਦਾ। ਤੇ ਇੱਧਰ ਜਿਹੜੇ ਆਲੂ ਨੇ ਆਪਣੇ ਇਹ ਵੀ ਪੱਕ ਗਏ ਨੇ ਤੇ ਆਪਣੀਆਂ ਦੋਨੋਂ ਜਿਹੜੀਆਂ ਚੀਜ਼ਾਂ ਨੇ ਉਹ ਬਣ ਕੇ ਤਿਆਰ ਹੋ ਗਈਆਂ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਇਸੇ ਤਰ੍ਹਾਂ ਹੀ ਜਿਹੜੀ ਆਪਣੀ ਚਨਿਆਂ ਦੀ ਰੈਸਪੀ ਹੈ ਉਹ ਬਣ ਕੇ ਤਿਆਰ ਹੋ ਗਈ ਆ।
ਤੇ ਇਸੇ ਤਰ੍ਹਾਂ ਹੀ ਤੁਸੀਂ ਇਹ ਜਿਹੜੀ ਰੈਸਪੀ ਆ, ਜੇਕਰ ਕੁੰਡੀ ਸੋਟੇ ਦੇ ਵਿੱਚ ਮਸਾਲਾ ਕੁੱਟ ਕੇ ਬਣਾਉਂਗੇ ਤਾਂ ਬਹੁਤ ਹੀ ਸਵਾਦਿਸ਼ਟ ਬਣਦੀ ਆ। ਹੁਣ ਆਪਾਂ ਨਵੀਆਂ ਤਕਨੀਕਾਂ ਦੇ ਨਾਲ ਕੀ ਹੈ ਕਿ ਪੁਰਾਣੇ ਜਿਹੜੇ ਆਪਣੇ ਢੰਗ ਤਰੀਕੇ ਨੇ ਉਹ ਭੁੱਲਦੇ ਜਾਂਦੇ ਹਾਂ। ਇਸ ਕਰਕੇ ਇੱਕ ਵਾਰ ਫਿਰ ਤੋਂ ਆਪਾਂ ਨੇ ਤੁਹਾਨੂੰ ਇਹ ਜਿਹੜਾ ਪੁਰਾਣਾ ਢੰਗ ਆ ਉਹਦੀ ਯਾਦ ਆ ਜਿਹੜੀ ਤਾਜ਼ਾ ਕਰਵਾਈ ਆ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।